ਡੱਲੇ ਕਹਿ ਲਈਏ ਪੂਰੇ ਆ।
ਫਗਵਾੜਾ ਨੂੰ ਮਿਲਿਆ ਆਮ ਆਦਮੀ ਪਾਰਟੀ ਦਾ ਮੈਅਰ। ਰਾਜਪਾਲ ਉੱਪਲ ਬਣੇ ਨਗਰ ਨਿਗਮ ਫਗਵਾੜਾ ਦੇ ਨਵੇਂ ਮੈਅਰ। ਵਿੱਕੀ ਸੂਦ ਨੂੰ ਮਿਲਿਆ ਡਿਪਟੀ ਮੇਅਰ ਦਾ ਅਹੁਦਾ ਅਤੇ ਤੇਜਪਾਲ ਬਸਰਾ ਬਣੇ ਸੀਨੀਅਰ ਡਿਪਟੀ ਮੇਅਰ। ਇੱਥੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਬਸਪਾ ਤੇ ਅਕਾਲੀ ਦਲ ਦਾ ਵੀ ਸਾਥ ਮਿਲਿਆ। ਆਮ ਆਦਮੀ ਪਾਰਟੀ ਦੀ ਹੱਕ ਵਿੱਚ ਕੁੱਲ 26 ਵੋਟਾਂ ਪਈਆਂ, ਜਦਕਿ ਓਪੋਜੀਸ਼ਨ ਦਾ ਇੱਕ ਕੌਂਸਲਰ ਗੈਰ ਹਾਜ਼ਰ ਦੱਸਿਆ ਜਾ ਰਿਹਾ ਸੀ। ਇਸ ਮੌਕੇ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਹਾਜ਼ਰ ਸਨ, ਜਿਨ੍ਹਾਂ ਨੇ ਨਵੇਂ ਬਣੇ ਮੇਅਰ ਰਾਮਪਾਲ ਉੱਪਲ ਅਤੇ ਡਿਪਟੀ ਮੇਅਰ ਵਿੱਕੀ ਸੂਦ ਅਤੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਨੂੰ ਜਿੱਤ ਦੀ ਵਧਾਈ ਦਿੱਤੀ।
ਅੱਜ ਫਗਵਾੜੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਨਵੀਂ ਟੀਮ, ਆਮ ਆਦਮੀ ਪਾਰਟੀ ਦੀ ਨਵੀਂ ਟੀਮ ਹੈ ਜਿਹੜੀ ਉਹ ਅੱਜ ਫਗਵਾੜੇ ਨੂੰ ਮਿਲੀ ਹੈ, ਜਿਸ ਦੇ ਵਿੱਚ ਉੱਪਲ ਸਾਹਿਬ ਸਾਡੇ ਮੇਅਰ ਬਣੇ ਨੇ, ਬਸਰਾ ਜੀ ਸੀਨੀਅਰ ਡਿਪਟੀ ਮੇਅਰ ਔਰ ਵਿੱਕੀ ਜੀ ਡਿਪਟੀ ਮੇਅਰ ਬਣੇ ਨੇ। ਸਾਰੇ ਫਗਵਾੜੇ ਨੂੰ ਮੁਬਾਰਕਾਂ, ਆਮ ਆਦਮੀ ਪਾਰਟੀ ਨੂੰ ਮੁਬਾਰਕਾਂ ਔਰ ਉਚੇਚੇ ਤੌਰ ਤੇ ਜਿੱਥੇ ਸਾਰੇ ਐਮਸੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਸਾਥ ਦਿੱਤਾ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਉਚੇਚੇ ਤੌਰ ਤੇ ਮੁਬਾਰਕਾਂ ਔਰ ਧੰਨਵਾਦ ਮੇਰੇ ਵੱਡੇ ਵੀਰ ਰਾਜਕੁਮਾਰ ਚੱਬੇਵਾਲ ਜੀ ਦਾ, ਰਾਜਾ ਜੀ ਦਾ, ਸਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਦਾ, ਸਾਡੇ ਪਿਤਾ ਸਮਾਨ ਨੇ, ਔਰ ਮੇਰੇ ਵੀਰ ਹਰਜੀ ਦਾ, ਸਾਰੇ ਹੀ ਸਾਥੀਆਂ ਦਾ, ਡਾਕਟਰ ਸਨੀ ਆਹਲੂਵਾਲੀਆ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਅੱਜ ਇੱਕ ਨਵੀਂ ਟੀਮ ਫਗਵਾੜੇ ਨੂੰ ਮਿਲੀ ਹੈ ਜਿਹੜੀ ਕਿ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਫਗਵਾੜੇ ਦੀ ਓਵਰਆਲ ਡਿਵੈਲਪਮੈਂਟ ਦੇ ਲਈ ਵਚਨਬੱਧ ਹੋਏਗੀ।
ਮੈਂ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਪ੍ਰਧਾਨ ਜੀ ਖੜੇ ਆ, ਸ਼੍ਰੀ ਅਮਨ ਅਰੋੜਾ ਜੀ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਜੋ ਆ ਫਗਵਾੜੇ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਜੋ ਬਣਿਆ ਵਾ, ਉਹਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਡੇ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ, ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸੀਨੀਅਰ ਲੀਡਰ ਜੋ ਹੈ ਹਲਕਾ ਇੰਚਾਰਜ, ਇਹਨਾਂ ਦਾ, ਉਹ ਹਰਜੀ ਮਾਨ ਜੀ ਦਾ, ਦਲਜੀਤ ਰਾਜੂ ਜੀ ਦਾ ਔਰ ਰਾਜਾ ਜੀ ਜੋ ਆ ਸਾਡੇ ਐਮਐਲਏ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਡਾਕਟਰ ਆਹਲੂਵਾਲੀਆ ਜੀ ਆ ਸਾਡੇ ਜੋ ਸੀਵਰੇਜ ਬੋਰਡ ਦੇ ਚੇਅਰਮੈਨ ਆ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ। ਔਰ ਜੋ ਆ ਆਮ ਆਦਮੀ ਪਾਰਟੀ ਆ, ਉਹਨਾਂ ਦੇ ਸੀਨੀਅਰ ਜੋ ਸਾਡੇ ਪੰਜਾਬ ਦੇ ਆ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਕੇਜਰੀਵਾਲ ਜੀ ਜੋ ਹੈ ਕਨਵੀਨਰ ਜੋ ਦਿੱਲੀ ਦੇ ਨੈਸ਼ਨਲ ਕਨਵੀਨਰ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਔਰ ਇਸ ਕਾਬਲ ਸਮਝਿਆ ਵੀ ਮੈਂ ਆਮ ਆਦਮੀ ਪਾਰਟੀ ਦੇ ਪ੍ਰਤੀ ਸੇਵਾ ਕਰ ਸਕਦਾ ਵਾਂ ਔਰ ਫਗਵਾੜੇ ਦੀ ਸੇਵਾ ਕਰੂੰਗਾ। ਵੱਧ ਤੋਂ ਵੱਧ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਗੇ ਚੱਲੂੰਗਾ।